ਉਵੈ ਸਿੰਘ ਜੀ ਦਾ ਖਾਲਸਾ ਉਵੈ ਸਿੰਘ ਜੀ ਦੀ ਫਤਿਹ ਇਸ ਵਕਤ ਆਪਾਂ ਉਸ ਜੋਧੇ ਦੀ ਯਾਦਗਾਰ ਜਿੱਥੇ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਪੂਰੇ ਭਾਰਤ ਦੇ ਕਿਸਾਨਾਂ ਨੂੰ ਪਤਾ ਜਿੱਤੇ ਅਸੀਂ 11 ਤਰੀਕ ਨੂੰ 2024 ਨੂੰ ਫੰਡ ਪੱਲੋ ਤੋਂ ਸਾਡਾ ਨੌਜਵਾਨ ਚੱਲਿਆ ਸੀ ਤੇ ਪੂਰੇ ਭਾਰਤ ਦੇ ਕਿਸਾਨ ਜਿਹੜਾ ਆਪਾਂ ਨਾਰਾ ਦਿੱਤਾ ਸੀ ਦਿੱਲੀ ਚੱਲੋ ਤੇ 13 ਫਰਵਰੀ ਨੂੰ ਆਪਾਂ ਨੂੰ ਕੇਂਦਰ ਸਰਕਾਰ ਨੇ ਹਰਿਆਣੇ ਦੇ ਬਾਡਰਾਂ ਤੇ ਰੋਕ ਲਿਆ ਸੀ ਤਾਂ ਆਪਣੇ ਮੋਰਚੇ ਉੱਥੇ ਸ਼ੁਰੂ ਹੋ ਗਏ ਨਾ ਸਾਡੀ ਉਹ ਜਗਾ ਤੈ ਸੀ ਆਪਾਂ ਜਾਣਾ ਕਿੱਥੇ ਚਾਹੁੰਦੇ ਸੀ ਜੰਤਰ ਮੰਤਰ ਜਾਂ ਰਾਮਲੀਲਾ ਗਰਾਊਂਡ ਦੇ ਵਿੱਚ ਪੂਰੇ ਭਾਰਤ ਨੂੰ سیل ਕਰਕੇ ਦਿੱਲੀ ਨੂੰ سیل ਕਰਕੇ ਬਹੁਤ ਸਾਈ ਕਿਸਾਨਾਂ ਨੂੰ ਗਿਰਫਤਾਰ ਕਰਿਆ ਗਿਆ ਬਹੁਤਿਆਂ ਨੂੰ ਰੋਕਿਆ ਗਿਆ ਅਨ ਟ੍ਰੇਨਾਂ ਤੋਂ ਮੱਸਾਂ ਤੋਂ ਲਾਗੇ ਜਿਨ੍ਹਾਂ ਦੇ ਵਿੱਚ ਭੇਜਿਆ ਗਿਆ ਪਰ ਜਿਹੜੀਆਂ ਦੋ ਜਗ੍ਹਾ ਖਨੌਰੀ ਤੇ ਸ਼ਬੂ ਇਹਨਾਂ ਨੂੰ ਜਦੋਂ ਇੱਥੇ ਰੋਕਿਆ ਗਿਆ ਤਾਂ ਉੱਥੇ ਹੀ ਉਹ ਧੜੇ ਸ਼ੁਰੂ ਹੋ ਗਏ ਤਾਂ ਤੇਰਾ ਤਰੀਕ ਨੂੰ ਐਨੇ ਆਥਰੂ ਗੈਸ ਦੇ ਗੋਲੇ ਛੱਡੇ ਪਾਣੀ ਦੀਆਂ ਪਿਛਾੜਾਂ ਉਹ ਆਪਾਂ ਸਾਰਾ ਚੱਲਿਆ ਹੈਗਾ ਜਿਹਦੇ ਵਿੱਚੋਂ 435 ਕਿਸਾਨ ਜ਼ਖਮੀ ਹੋਏ ਨੇ 4 ਸਾਡੇ ਨੌਜਵਾਨਾਂ ਦੀ ਨਿਗਾ ਚਲੀ ਗਈ ਤੇ 43 ਕਿਸਾਨ ਜਿਹੜੇ ਇਸ ਮੌਕੇ ਤੇ ਹੁਣ ਤੱਕ ਸ਼ਹੀਦ ਹੋ ਗਏ ਨੇ ਜਿਹਦੇ ਵਿੱਚ 30 35 ਸਾਡੇ ਹਰਿਆਣਾ ਸਰਕਾਰ ਨੇ ਕੇਂਦਰ ਸਰਕਾਰ ਨੇ ਟ੍ਰੇਨ ਭੰਨੇ ਨੇ ਤੇ 21 ਫਰਵਰੀ ਨੂੰ ਜਦੋਂ ਸਾਡੇ ਤੇ ਸਿੱਧੀਆਂ ਗੂਲੀਆਂ ਚੱਲ ਰਹੀ ਸੀ ਪਾਣੀਆ ਪਿਛਾੜਾ ਮਾਰ ਰਹੇ ਸੀ ਤਾਂ ਉਹ ਸਮੇਂ ਸਾਡਾ ਸ਼ੁਭਕਰਨ ਇਹ ਲੈਣ ਕੇ ਗਿਆ ਸੀਗਾ ਲੈਣ ਇਹ ਗਿਆ ਸੀ ਕਿ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ ਭਈ ਮੈਂ ਸੋਡੇ ਵਾਦੇ ਨੂੰ ਯਾਦ ਕਰਵਾਉਣ ਗਿਆ ਤਾਂ ਉਹ ਭਰਾਵੋ ਜਿਹੜੀ ਖਾਤਰ ਸਾਡੇ ਸ਼ੁਭਕਰਨ ਨੇ ਸਹਿਯੋਗੀ ਦਿੱਤੀ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਬਣੇ ਕਰਜ਼ੇ ਤੋਂ ਕਿਸਾਨ ਮਜ਼ਦੂਰ ਮੁਕਤ ਹੋਣ ਸੁਆਮੀ ਨਾਥਨ ਦੀ ਰਿਪੋਰਟ ਲਾਗੂ ਹੋਵੇ ਤਾ ਜਿਹੜੇ ਦਾਲ ਮਸਾਲਿਆਂ ਤੇ ਬੋਰਡ ਬਣੇ ਲਖੀਨਪੁਰ ਖੀਰੀ ਵਾਲੀ ਜਿਹੜੇ ਪਰਿਵਾਰਾਂ ਨੂੰ ਹਜੇ ਇਨਸਾਫ ਨਹੀਂ ਮਿਲਿਆ ਜਿਨ੍ਹਾਂ ਕਿਸਾਨਾਂ ਤੇ ਪਰਚੇ ਜਿਹੜੇ ਕਿਸਾਨ ਸ਼ਹੀਦ ਹੋ ਗਏ ਉਹਨਾਂ ਨੂੰ ਨੌਕਰੀਆਂ ਮਾਜਬੀ ਨਹੀਂ ਮਿਲਿਆ ਇਹ 12 ਮੰਗਾਂ ਨੂੰ ਲੈ ਕੇ ਸਾਡਾ ਜਿਹੜਾ ਮੋਰਚਾ ਖਨੌਰੀ ਸ਼ੰਭੂ ਰਤਨਪੁਰੇ ਚੱਲ ਰਿਹਾ ਤਾਂ ਐਸ ਵਕਤ ਅਸੀਂ ਪਿੰਡ ਬੱਲੋ ਉੱਥੇ ਖੜੇ ਆ ਜਿੱਥੇ ਸਾਡੇ ਉਹ ਨੌਜਵਾਨ ਦੀ ਬੁੱਤ ਵੀ ਲੱਗਣਾ ਹੈ ਇਹਦਾ ਜਿਹੜਾ ਪੜਦਾ ਹੈ 21 ਫਰਵਰੀ ਨੂੰ ਐਸੇ ਜਗ੍ਹਾ ਦੇ ਵਿੱਚ ਖੰਡਪਾਟ ਪ੍ਰਕਾਸ਼ ਕਰਵਾਉਣਾ ਹੈ ਕੱਲ ਨੂੰ ਤਾਂ 21 ਫਰਵਰੀ ਨੂੰ 10 ਵਜੇ ਭੋਗ ਪਾਏ ਜਾਣਗੇ ਭੋਗ ਪਾਉਣ ਤੋਂ ਬਾਅਦ ਥੋੜੀ ਜਿਹੀ ਸਾਈਡ ਤੇ ਜਿਹੜੀ ਇਹਦੇ ਨਾਲ ਹੀ ਦਾਣਾ ਮੰਡੀ ਆ ਦਾਣਾ ਮੰਡੀ ਦੇ ਵਿੱਚ ਜਿਹੜਾ ਸਿੱਧੀ ਸਮਾਗਮ ਹੈ ਜਿੱਥੇ ਆਪਾਂ ਪਹਿਲੀ ਸਾਡੇ ਜੋਧੇ ਦੀ ਵਰਸ਼ੀ ਬਣਾਉਣੀ ਹੈ ਉੱਥੇ ਆਪਣੀ ਸਟੇਜ ਲੱਗੂਗੀ ਇੱਥੇ ਆਪਣਾ ਉਹ ਸਾਡੇ ਨੌਜਵਾਨ ਦਾ ਸ਼ੁਭ ਕਰਨਾ ਉਹ ਤੋਂ ਪਰਦਾ ਚੱਕਿਆ ਜਾਊਗਾ ਪੁੱਤ ਲੱਗੂਗਾ ਤੇ ਨਾਲ ਦੀ ਨਾਲ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਕਿ ਯਾਦ ਕਰਵਾਉਣਾ ਛੋੜੇ ਕਿ ਜਿਹੜੇ ਦਿਨ ਸਾਡੇ ਨਾਲ ਤੁਸੀਂ ਵਾਅਦਾ ਕੀਤਾ ਸੀ ਕਿ ਇਸ ਨੌਜਵਾਨ ਨੂੰ ਅਸੀਂ ਸ਼ਹੀਦੀ ਦਰਜਾ ਦੇਵਾਂਗੇ ਨੌਕਰੀ ਦੇਵਾਂਗੇ ਮਾਜਵਾ ਦੇਵਾਂਗੇ ਉਹ ਪਮਾ ਅਸੀਂ ਮਨਾ ਲਿਆ ਉਹ 4 ਦਿਨ ਵੀ ਸਾਡੇ ਨੱਗਰ ਨੂੰ ਪਿੰਡ ਨੂੰ ਸੜਕਾਂ ਤੇ ਬੈਠਣਾ ਪਿਆ ਪਰ ਜਿਹੜੀਆਂ ਪਿੰਡ ਦੀਆਂ ਬੰਗਾਂ ਨੇ ਅਸੀਂ ਮੁੱਖ ਮੰਤਰੀ ਨੇ ਖੁਦ ਇਹ ਕਿਹਾ ਸੀ ਕਿ ਪਿੰਡ ਬੱਲੋ ਦੇ ਵਿੱਚ ਸ਼ੁਭ ਕਰਨ ਦੀ ਯਾਦ ਵਿੱਚ ਸਟੇਡੀਅਮ ਅਸਾਰਾਂਗੇ ਉਹਦੀ ਯਾਦ ਦੇ ਜਿਹੜੀ ਸੜਕ ਹੈ ਉਸ ਪਰਿਵਾਰ ਦੇ ਘਰ ਨੂੰ ਸੜਕ ਬਣਾਵਾਂਗੇ ਹੋਰ ਜਿਹੜੀਆਂ ਪਾਣੀ ਦਾ ਨਿਕਾਸ ਜਿਹੜੀਆਂ ਪਿੰਡ ਦੀਆਂ ਮੰਗਾਂ ਸੀ ਉਹ ਲਿਖ ਕੇ ਦਿੱਤੀਆਂ ਹਜੇ ਤੱਕ ਉਹ ਪੰਜਾਬ ਸਰਕਾਰ ਨੇ ਲਾਗੂ ਨਹੀਂ ਕਰੀਆਂ ਅਸੀਂ ਉਮੀਦ ਕਰਾਂਗੇ ਕਿ ਸੈਸ਼ਨ ਵੀ ਪੰਜਾਬ ਦਾ ਆ ਰਿਹਾ ਹੈ ਤੇ ਪਹਿਲੀ ਵਰਸ਼ੀ ਵੀ ਆ ਰਹੀ ਹੈ ਪਮਾ ਸਾਡੇ ਨਾਲ ਇਹ ਕੀਤਾ ਸੀ ਵਾਦਾ ਸਰਕਾਰ ਨੇ ਵੀ ਸਾਰਾ ਖਰਚਾ ਸਸਕਾਰ ਤੋਂ ਲੈ ਕੇ ਅਸੀਂ ਵਰਸ਼ੀ ਆਪ ਮਨਾਇਆ ਕਰਾਂਗੇ ਪਰ ਸਰਕਾਰ ਸਾਨੂੰ ਇਹ ਲੱਗਦਾ ਵੀ ਇਸ ਗੱਲ ਤੋਂ ਪਿੱਛੇ ਹੱਟੀਆ ਉਹ ਸਾਰਾ ਜਿਹੜਾ ਭੋਗ ਦਾ ਖਰਚਾ ਸਰਕਾਰ ਦਾ ਖਰਚਾ ਉਹ ਪਮਾ ਆਪਾਂ ਕੀਤਾ ਪਰ ਸਰਕਾਰ ਨੇ ਆਪਦੇ ਵਾਦੇ ਮੁਤਾਬਕ ਜਿਹੜਾ ਸੀਹੀਦੀ ਕਰਜਾ ਜਾਂ ਜਿਹੜੇ ਨਗਰ ਨੇ ਗੱਲਾਂ ਰੱਖੀਆਂ ਗਿਆ ਉਹਦੀ ਜਾਤ ਦੇ ਵਿੱਚ ਉਹਦੂਰੀਆਂ ਨੇ ਉਹ ਅਸੀਂ ਇੱਕ ਜਿਹੜੀ ਪਹਿਲੀ ਵਾਰਛੀ ਆ 21 ਫਰਵਰੀ ਨੂੰ ਜਾਦਵੀ ਕਰਾਵਾਂਗੇ ਸਰਕਾਰ ਨੂੰ ਵੀ ਜਿਹੜੀਆਂ ਪਿੰਡ ਦੀਆਂ ਬੰਗਾਂ ਨੇ ਉਹ ਘੱਟੋ-ਘੱਟ ਉਹ ਸਾਡੇ ਸ਼ਹੀਦ ਦੀ ਫੇਰ ਹੀ ਸਰਦਾਰ ਦੇ ਪੁੱਲ ਭੇਟ ਹੋਣਗੇ ਜਿਹੜੀਆਂ ਉਹ ਆਧੂਰੀਆਂ ਬੰਗਾਂ ਨੇ ਨਗਰ ਦੀਆਂ ਵੀ ਤੇ ਪੂਰੇ ਮੋਰਚੇ ਦੀਆਂ ਵੀ ਸਰਕਾਰ ਲਾਗੂ ਕਰੇ ਤੇ ਮੈਂ ਨਾਲ ਦੀ ਨਾਲ ਪੂਰੇ ਭਾਰਤ ਦੇ ਜਿਹੜੇ ਕਿਸਾਨ ਆਗੂ ਐੱਖ-ਵੱਖ ਕਿਸਾਨ ਜਥੇਬੰਦੀਆਂ ਦੇ ਸਾਡੇ ਦੋਨੇ ਫੋਰਮਾਂ ਵੱਲੋਂ ਅਸੀਂ ਇਤਕੀ ਫੈਸਲਾ ਕੀਤਾ ਕਿ ਗੱਲਾਂ ਹੁਣ ਇਹ ਬੁੱਧ ਸ਼ੁਭਕਰਨ ਵੱਲੋਂ ਪਿੰਡ ਦਾ ਨਹੀਂ ਰਿਹਾ ਪੂਰੇ ਭਾਰਤ ਦਾ ਰਿਹਾ ਤਾਂ ਭਰਾਵੋ ਇਹਦੀ ਯਾਦ ਦੇ ਵਿੱਚ 21 ਫਰਵਰੀ ਨੂੰ ਹਰੇਕ ਸਟੇਟ ਦੇ ਵਿੱਚ ਸਮਾਗਮ ਹੋਣਗੇ ਸਾਡੇ ਤਾਮਲਨਾਡੂ ਕਰਨਾਟਕਾ ਪਮੋ ਸਾਡੇ ਆਗੂਆਂ ਦਾ ਐਕਸੀਡੈਂਟ ਹੋ ਗਿਆ ਪਰ ਫੇਰ ਵੀ ਉਹਨਾਂ ਨੇ ਕਿਹਾ ਵੀ ਅਸੀਂ 21 ਫਰਵਰੀ ਨੂੰ ਆਪਦੇ ਸਟੇਟਾਂ ਦੇ ਵਿੱਚ ਵੱਡੇ ਇਕੱਠ ਕਰਕੇ ਜ਼ਿਲ੍ਹਾ ਲੈਵਲ ਦੇ ਇਕੱਠ ਕਰਕੇ ਉਹ ਸਾਡੇ ਯੋਧੇ ਨੂੰ ਸਰਦਾ ਦੇ ਫੁੱਲ ਭੇਟ ਕਰਾਂਗੇ ਤਾਂ ਸਾਡੇ ਨਾਲ ਹਰਿਆਣੇ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਸਮਾਗਮ ਹੋਣਗੇ ਰਾਜਸਥਾਨ ਸਾਡਾ ਰਤਨਪੁਰੇ ਮੋਰਚਾ ਚੱਲਦਾ ਉੱਥੇ ਕੱਠੂਗਾ ਤੇ ਨਾਲ ਸਾਡਾ ਜਿੱਤੇ ਇਹ ਸਾਡਾ ਨੌਜਵਾਨ ਦੇ ਗੋਲੀ ਲੱਗੀ ਹੈ ਜਿੱਤੇ ਸ਼ਹੀਦ ਹੋਇਆ ਉਸ ਜਗ੍ਹਾ ਤੇ 21 ਫਰਵਰੀ ਨੂੰ ਵੱਡਾ ਅਸੀਂ ਦੋ ਜ਼ਿਲ੍ਹੇ ਛੱਡੇ ਨੇ ਪਟਿਆਲਾ ਤੇ ਸੰਗਰੂਰ ਉੱਥੇ ਵੀ 10-15 ਹਜ਼ਾਰ ਦਾ ਕੱਠ ਕਰਕੇ ਇਹ ਸਾਡੇ ਯੋਧੇ ਨੂੰ ਸਰਦਾ ਦੇ ਫੁੱਲ ਭੇਟ ਕੀਤੇ ਜਾਣਗੇ ਉਦੋਂ ਉਸ ਮੇਰੇ ਭਾਵੇਂ ਉਸ ਸਥਿਤੀ ਦੇ ਵਿੱਚ ਨਹੀਂ ਡਲੇ ਵੱਲ ਸਾਹਿਬ ਬੈਠ ਨਹੀਂ ਸਕਦੇ ਤੁਰ ਨਹੀਂ ਸਕਦੇ ਪਰ ਫਿਰ ਵੀ ਉਹਨੇ ਰਾਤ ਮੈਨੂੰ ਫੋਨ ਕਰਕੇ ਕਿਹਾ ਵੀ ਮੈਂ ਉਸ ਜਗ੍ਹਾ ਤੇ ਜਾਊਂਗਾ ਭਾਵੇਂ ਮੈਨੂੰ ਤਕਲੀਫ ਆਵੇ ਅਸੀਂ ਪ੍ਰਬੰਧ ਕਰ ਲਿਆ ਨਾਲ ਜਾਣ ਦਾ ਮੈਂ ਸਾਡੇ ਜੋਧੇ ਨੂੰ ਸੁੱਤਾ ਦੇ ਫੁੱਲ ਭੇਟ ਕਰੂੰ ਤੇ 1.5 2 ਵਜੇ ਸਤੇਜ ਤੋਂ ਵੀ 2 ਮਿੰਟ ਜਿਹੜੇ ਇਹ ਜੋਧੇ ਨੂੰ ਸਾਧਾ ਦੇ ਫੁੱਲ ਭੇਟ ਕਰਾਂਗੇ ਤੇ ਨਾਲ ਅਸੀਂ ਪੂਰੇ ਪੰਜਾਬ ਹਰਿਆਣਾ ਜਿਹੜੇ ਵੀ ਦੋਨੇ ਫੋਰਮਾਂ ਦੇ ਆਗੂ ਹੈ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਪਿੰਡ ਬੱਲੋਂ ਦੇ ਵਿੱਚ 11 ਵਜੇ ਅਸੀਂ 10 ਵਜੇ ਭੋਗ ਪਾਏ ਜਾਣਗੇ ਇੱਥੋਂ ਭੋਗ ਪਾਉਣ ਤੋਂ ਬਾਅਦ ਮਹਾਰਾਜ ਜੀ ਸਵਾਰੀ ਜਿੱਥੇ ਆਪਣੀ ਸਟੇਜ ਚੱਲੂਗੀ ਉੱਥੇ ਲੈ ਕੇ ਜਾਵਾਂਗੇ ਉੱਥੇ ਸਾਰੀ ਸੰਗਤ ਸਾਡੀ ਮੱਥਾ ਟੇਕ ਕੇ ਉਹਨੂੰ ਸਰਦਾ ਦੇ ਫੁੱਲ ਭੇਟ ਕਰਾਂਗੇ ਤਾਂ 3 ਵਜੇ ਤੱਕ ਜਿਹੜੇ ਸਾਡਾ ਸ੍ਰੀ ਦੀ ਸਮਾਗਮ ਹੈ 3 ਵਜੇ ਤੱਕ ਚੱਲਊਗਾ ਤੇ ਸਾਰੇ ਨਗਰਾਂ ਨੂੰ ਸਾਰੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮਲਾਜ਼ਮਾਂ ਨੂੰ ਅਪੀਲ ਹੈ ਕਿ ਭਰਾਵੋ 21 ਫਰਵਰੀ ਨੂੰ ਪਿੰਡ ਬੱਲੋ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਚਾਹੀਏ ਕਿਉਂਕਿ ਇਹ ਜੋਧਾ ਸਾਡੇ ਇਕੱਲੇ ਆਪ ਦੀ ਨਿੱਜੀ ਮੰਗ ਲਈ ਨਹੀਂ ਮਰਿਆ ਤਾਂ ਸਾਡੇ ਕੁਰਬਾਨੀ ਇਹਨੇ ਦਿੱਤੀ ਹੈ ਪੂਰੇ ਦੇਸ਼ ਦੇ ਕਿਸਾਨਾਂ ਲਈ ਅਸੀਂ ਉਹਨੂੰ ਥੋੜੀ ਦੂਰੀ ਤੋਂ ਪਿੰਡਾਂ ਦੇ ਵਿੱਚੋਂ ਮੈਂ ਪੰਚਾਇਤਾਂ ਨੂੰ ਕਲੱਬਾਂ ਨੂੰ ਨਵੀਂ ਪ੍ਰਾਣੀ ਪੰਚਾਇਤਾਂ ਨੂੰ ਪੂਰੇ ਕਿਸਾਨ ਜਸੇ ਬੰਦਿਆਂ ਨੂੰ ਅਪੀਲ ਕਰਦਾ ਕਿ ਆਓ ਭਰਾਵੋ ਹਮਲਾ ਬਾਰੋ ਪਿੰਡ ਬੱਲੋ ਦੇ ਵਿੱਚ ਅਸੀਂ ਪੂਰਾ ਰਿਕਾਰਡ ਤੋੜ ਕੱਟ ਕਰਕੇ ਉਹ ਸਾਡੇ ਜੋਧੇ ਨੂੰ ਸਰਦਾਂ ਦੇ ਫੁੱਲ ਭੇਟ ਕਰ ਗਏ ਤਾਂ 21 ਫਰਵਰੀ ਨੂੰ 11 ਵਜੇ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਤਪੇ ਦੇ ਨਾਲ ਜਿਹੜਾ ਕਢਾਈਲਾ ਕਢੈਲੀ ਇੱਥੋਂ ਸੜਕ ਆਉਂਦੀ ਹੈ ਜਿਹੜੇ ਮੋੜ ਹੈ ਉਹ ਆਪਣੇ ਇਧਰ ਦੀ ਚੌ ਵਿੱਚ ਦੀ ਆਉਂਦੇ ਆ ਜਿਹੜੇ ਬਰਨਾਲੇ ਵਾਲੇ ਆ ਇਧਰ ਤਾਜੋ ਵਿੱਚ ਦੀ ਜਿਹੜੇ ਚਾਰ ਸ਼ੇਰੋ ਜਿਹੜੀਆਂ ਸੜਕਾਂ ਦਾ ਜਾਲ ਤਾਂ ਵਿਛਿਆ ਵਿਆ ਉਹ ਸਾਰਾ ਅਸੀਂ ਨਕਸ਼ਾ ਪਾਵਾਂਗੇ ਤੇ 11 ਵਜੇ ਨੂੰ ਪਿੰਡ ਵੱਲੋਂ ਦੇ ਵਿੱਚ ਉਹ ਸਾਡੇ ਨੌਜਵਾਨ ਸਾਡੀਆਂ ਭੈਣਾਂ ਬਾਵਾ ਤਾਂ ਉਹ ਆਪਾਂ ਸਰਦਾ ਦੇ ਫੁੱਲ ਭੇਟ ਕਰੀਏ ਤਾਂ ਉਹ ਸਾਡੇ ਜੋਧੇ ਨੂੰ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਐਸ ਵਕਤ ਸਾਡਾ ਪਰਿਵਾਰ ਸਾਰਾ ਸਾਡੇ ਵਿੱਚ ਪਰਿਵਾਰ ਸਿਦਾ ਐਸ ਵਕਤ ਅਸੀਂ ਉਹ ਜਗ੍ਹਾ ਤੇ ਖੜੇ ਹਾਂ ਜਿੱਥੇ ਕੱਲ ਨੂੰ ਖੜ-ਪਾਠ ਪ੍ਰਕਾਸ਼ ਕਰਵਾ ਕੇ ਤਾਂ 21 ਫਰਵਰੀ ਨੂੰ ਭੋਗ ਪਾਏ ਜਾਣਗੇ ਅਪੀਲ ਹੈ ਆਸ ਹੈ ਕਿ ਤੁਸੀਂ 21 ਫਰਵਰੀ ਨੂੰ ਹਰੇਕ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਸਾਡੀਆਂ ਭੈਣਾ ਮਾਮਾ ਪਿੰਡ ਵੱਲੋਂ ਵਿੱਚ ਪਹੁੰਚੋਗੇ ਧੰਨਵਾਦ ਉਹ ਵੈਸੂ ਦੀਪਕ ਖਾਲਸਾ ਸ੍ਰੀ ਵੈਸੂ ਦੇ ਕੇ ਪੁੱਤ